ਗੁਰੂ ਹਰਸਹਾਏ ਦੀ ਰੇਲਵੇ ਬਸਤੀ ਪੁਰਾਣਾ ਸਤਸੰਗ ਘਰ, ਜਿੱਥੇ ਕਿ ਗਾਵਾਂ ਦਾ ਮਰਨ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ, ਜੋ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਪਾਸੇ ਸਰਕਾਰ ਵੱਲੋਂ ਗੋ ਸੈਂਸ ਨਾਮ ਦਾ ਟੈਕਸ ਗਾਵਾਂ ਦੀ ਰੱਖਿਆ ਲਈ ਲਿਆ ਜਾਂਦਾ ਹੈ, ਦੂਜੇ ਪਾਸੇ ਅਵਾਰਾ ਪਸ਼ੂਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਰੇਲਵੇ ਬਸਤੀ ਦੇ ਲੋਕ ਡਾਢੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤੇ ਮੁਹੱਲਾ ਵਾਸੀਆਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਪਲਾਟ ਜੋ ਕਾਫੀ ਲੰਬੇ ਸਮੇਂ ਤੋਂ ਖਾਲੀ ਪਿਆ, ਜਿਸ ਦੀ ਚਾਰ ਦੀਵਾਰੀ ਵੀ ਬਿਲਕੁਲ ਟੁੱਟ ਚੁੱਕੀ ਹੈ ਅਤੇ ਅਵਾਰਾ ਪਸ਼ੂਆਂ ਵੱਲੋਂ ਉੱਥੇ ਆਪਣਾ ਟਿਕਾਣਾ ਬਣਾ ਰੱਖਿਆ ਹੈ। ਅਵਾਰਾ ਪਸ਼ੂਆਂ ਵੱਲੋਂ ਜਿੱਥੇ ਸਾਡੇ ਬਜ਼ੁਰਗਾਂ ਅਤੇ ਬੱਚਿਆਂ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਸਾਰਾ ਹੀ ਮੁਹੱਲਾ ਡਰ ਦੇ ਮਾਹੌਲ ਦੇ ਵਿੱਚ ਜੀ ਰਿਹਾ ਹੈ। ਮੁਹੱਲਾ ਵਾਸੀਆਂ ਵੱਲੋਂ ਪ੍ਰਸ਼ਾਸਨ ਅੱਗੇ ਅਵਾਰਾ ਪਸ਼ੂਆਂ ਦਾ ਕੋਈ ਨਾ ਕੋਈ ਹੱਲ ਕਰਨ ਦੀ ਗੁਜ਼ਾਰਿਸ਼ ਕੀਤੀ ਗਈ ਹੈ ਅਤੇ ਕੂੜਾ ਕਰਕਟ ਉਠਾਉਣ ਦੀ ਵੀ ਮੰਗ ਕੀਤੀ ਗਈ ਹੈ।
ਇਹ ਹਰ ਦੂਜੇ ਦਿਨ ਕੋਈ ਨਾ ਕੋਈ ਗਾਂ ਮਰ ਜਾਂਦੀ ਹੈ ਤੇ ਫਿਰ ਸਾਰੇ ਮੁਹੱਲੇ ਵਾਲੇ ਰਲ ਕੇ ਪੈਸੇ ਦੇ ਕੇ ਗਾਂ ਚੁਕਾਉਂਦੇ ਹੈ। ਤੇ ਜੋ ਇੱਥੋਂ ਦੇ ਮਾਲਕ ਨੇ, ਉਹਨਾਂ ਨੂੰ ਬੜੀ ਵਾਰ ਅਸੀਂ ਕਹਿ ਚੁੱਕੇ ਹਾਂ, ਪਰ ਉਹ ਕੋਈ ਸੁਣਵਾਈ ਨਹੀਂ ਕਰਦੇ। ਤੇ ਜਿਹੜਾ ਕੂੜਾ ਹੈ, ਉਹ ਫਿਰ ਸਾਰੇ ਹੀ ਘਰ ਸਿੱਟਦੇ ਨੇ, ਕਿਉਂਕਿ ਇੱਧਰ ਕੋਈ ਕਮੇਟੀ ਵਾਲਾ ਕੋਈ ਕੂੜਾ ਲੈਣ ਹੀ ਨਹੀਂ ਆਉਂਦਾ। ਬਹੁਤ ਵਾਰ ਅਸੀਂ ਕਮੇਟੀ ਘਰ 'ਚ ਵੀ ਕਹਿ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਇਸ ਕਰਕੇ ਅੱਜ ਅਸੀਂ ਆਹ ਕਦਮ ਚੱਕਿਆ ਵੀ ਅਸੀਂ।
ਗਾਂ ਹੁਣ ਮਰੀ ਪਈ ਹੈ, ਕਿੰਨੇ ਦੇਰ ਤੋਂ ਮਰੀ ਪਈ ਹੈ?
ਇਹ 2-3 ਦਿਨਾਂ ਤੋਂ ਇਸੇ ਤਰ੍ਹਾਂ ਪਈ ਹੋਈ ਹੈ।
ਬਿਮਾਰੀ ਤੇ ਇਹ ਛੱਤਿਆ ਹੋਇਆ ਸਾਰਾ, ਇਹ ਵੀ ਡਿੱਗਣ ਵਾਲਾ ਹੈ।
ਇਹ ਵੀ ਸਾਰਾ ਡਿੱਗਣ ਵਾਲਾ। ਇੱਥੇ ਕਾਰਾਂ ਖੜਦੀਆਂ, ਡਰ ਲੱਗਦਾ ਵੀ ਕਿਸੇ ਦਿਨ ਉਹ ਡਿੱਗ ਹੀ ਨਾ ਪਵੇ, ਕਾਰ ਟੁੱਟ ਜੇ। ਬੱਚੇ ਸਾਰਾ ਦਿਨ ਖੇਲਦੇ ਨੇ, ਬੱਚੇ ਅੰਦਰ ਵੜਦੇ ਆ, ਇਨਫੈਕਸ਼ਨ ਹੁੰਦੀ ਹੈ, ਬਿਮਾਰ ਹੋ ਜਾਈਦਾ ਚੌਥੇ ਦਿਨ। ਪਾਣੀ ਦਾ ਤਾਂ ਹੀ ਤਾਂ ਬੁਰਾ ਹਾਲ ਹੈ, ਪਾਣੀ ਵਿੱਚ ਵੀ ਗੰਦ ਰਲਿਆ ਰਹਿੰਦਾ ਹੈ। ਤੇ ਇਸ ਕਰਕੇ ਸਾਨੂੰ ਅੱਜ ਮਜਬੂਰਨ ਇਹ ਕਦਮ ਚੱਕਣਾ ਪਿਆ ਉਹਨਾਂ ਤੱਕ ਇਹ ਗੱਲ ਪਹੁੰਚਾਉਣ ਲਈ ਸਰਕਾਰ।
ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਬਿਜਲੀ ਦੇ ਬਿੱਲਾਂ ਤੇ ਗੌ ਸੈਂਸ ਦੇ ਨਾਮ ਦਾ ਟੈਕਸ ਲਿਆ ਜਾਂਦਾ ਕਿ ਗਾਵਾਂ ਦੀ ਰਾਖੀ ਕਰਾਂਗੇ, ਪਰ ਗਾਵਾਂ ਤਾਂ ਸਾਹਣ ਦਾ ਐਂ ਹੀ ਫਿਰ ਰਿਹਾ ਗਲੀਆਂ ਦੇ ਵਿੱਚ। ਇਹਦੇ ਬਾਰੇ ਕੀ ਕਹਿਣਾ ਤੁਸੀਂ?
ਇਹ ਥੋੜ੍ਹਾ ਜਿਹਾ ਸਰਕਾਰ ਨੂੰ ਇਹਨਾਂ ਤੇ ਲਗਾਮ ਲਗਾਉਣੀ ਚਾਹੀਦੀ ਹੈ। ਇਹਨਾਂ ਲਈ ਕੋਈ ਸਪੈਸ਼ਲ ਘਰਾਂ ਵਿੱਚ ਇਹਨਾਂ ਨੂੰ ਭੇਜਣਾ ਚਾਹੀਦਾ ਤਾਂ ਕਿ ਇੱਧਰ ਉੱਧਰ ਇਹ ਮਰਨ ਨਾ। ਇਹਨਾਂ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਸਾਡੇ ਮੁਹੱਲੇ ਵਾਲੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਇਹ ਇਨਫੈਕਸ਼ਨ ਇੰਨੀ ਜ਼ਿਆਦਾ ਫੈਲ ਰਹੀ ਹੈ ਕਿ ਬੱਚੇ ਦੂਜੇ ਜਾਂ ਚੌਥੇ ਦਿਨ ਬਿਮਾਰ ਹੋਈ ਰਹਿੰਦੇ ਨੇ। ਤੇ ਅਸੀਂ ਬਹੁਤ ਵਾਰੀ ਇਹ ਗੱਲ ਕਹਿ ਚੁੱਕੇ ਹਾਂ, ਪਰ ਕੋਈ ਸੁਣਾਈ ਨਹੀਂ ਹੋ ਰਹੀ ਸਾਡੀ।
ਮੈਡਮ, ਜਿਹੜੇ ਅਵਾਰਾ ਪਸ਼ੂ ਨੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਫਿਰ ਰਹੇ ਨੇ ਦਿਨ ਬ ਦਿਨ, ਇੱਧਰ ਵੀ ਮੈਡਮ ਨੇ ਕਿਹਾ ਕਿ ਗਾਵਾਂ ਮਰ ਜਾਂਦੀਆਂ ਨੇ, ਸਾਹਣ ਮਰ ਜਾਂਦੇ ਨੇ, ਪਰ ਗਊਸ਼ਾਲਾ ਵਾਲੇ ਕੋਈ ਕਾਰਵਾਈ ਕਰਦੇ ਨੇ ਇਸ ਚੀਜ਼ ਤੇ?
ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ ਹੈ। ਸਾਨੂੰ ਫੋਨ ਕਰਕੇ ਉਹਨਾਂ ਨੂੰ ਬੁਲਾਉਣਾ ਪੈਂਦਾ ਹੈ ਕਿ ਤੁਸੀਂ ਆਓ ਤੇ ਹਨਾ ਆ ਇੱਥੇ ਗਾਂ ਮਰੀ ਪੜੀ ਹੈ, ਗਾਂ ਦੀ ਲੱਤ ਟੁੱਟੀ ਪੜੀ ਹੈ, ਆ ਕੇ ਲੈ ਕਰ ਜਾਓ। ਫਿਰ ਉਹ ਆਉਂਦੇ ਨੇ, ਐਵੇਂ ਨਹੀਂ ਆਉਂਦੇ ਨੇ।
ਹਿੰਦੂ ਧਰਮ ਦੇ ਵਿੱਚ ਗਾਂ ਨੂੰ ਬੜਾ ਉੱਚਾ ਦਰਜਾ ਦਿੱਤਾ ਗਿਆ, ਕੀ ਕਹਿਣਾ ਇਸ ਬਾਰੇ ਤੁਹਾਡਾ?
ਨਹੀਂ, ਗਾਂ ਨੂੰ ਜਿਵੇਂ ਉੱਚਾ ਦਰਜਾ ਦਿੱਤਾ ਗਿਆ, ਉਹਨਾਂ ਨੂੰ ਦਿੱਤਾ ਤਾਂ ਗਿਆ ਹੈਗਾ, ਪਰ ਸੇਵਾ ਤਾਂ ਕਰਨ ਨਾ ਪਰ ਗਾਂ ਦੀ। ਜਿਵੇਂ ਉਹ ਕਹਿ ਕੇ ਜਾਂਦੇ ਕਿ ਅਸੀਂ ਗਊਸ਼ਾਲਾ ਬਣਾਈ ਹੋਈ ਹੈਗੀ ਆ, ਹੈ ਉੱਥੇ ਸਾਰਾ ਪ੍ਰਬੰਧ ਹੈ ਸਾਡਾ ਕਿ ਗਊ ਅਸੀਂ ਅਵਾਰਾ ਨਹੀਂ ਫਿਰਨ ਦਿਆਂਗੇ, ਫਿਰ ਵੀ ਉਹ ਅਵਾਰਾ ਫਿਰਦੀ ਹੈਗੀ ਆ, ਕਿਉਂ?
ਤੇ ਪਿੰਡ ਵਾਲੇ ਜਦੋਂ ਵੀ ਹੁੰਦੇ ਹੈਗੇ ਰਾਤੀ ਹੈ ਨਾ, ਸਾਂਡ ਵਗੈਰਾ ਸਾਰੇ ਟਰੱਕਾਂ 'ਚ ਭਰ ਕੇ ਤੇ ਹੈ ਨਾ ਸ਼ਹਿਰਾਂ 'ਚ ਛੱਡ ਦਿੰਦੇ ਨੇ, ਤੇ ਉਹ ਕਿੰਨਾ ਪਰੇਸ਼ਾਨ ਕਰਦੇ ਨੇ ਸਾਨੂੰ ਅਵਾਰਾ ਸਾਂਡ। ਕਿੰਨੀਆਂ ਦੁਰਘਟਨਾਵਾਂ ਤੁਸੀਂ ਵੇਖਦੇ ਹੋ।
ਤੁਹਾਡੇ?
ਹਾਂਜੀ, ਛੋਟੇ ਬੱਚੇ ਹੈਗੇ ਆ, ਵੱਡੇ ਬੱਚੇ ਹੈਗੇ ਆ। ਕਿੰਨੀ ਵਾਰੀ ਗਾਂ ਨੇ ਮਾਰਿਆ ਤੇ ਸਾਂਡਾ ਨੇ ਮਾਰਿਆ ਹੈਗਾ, ਤੇ ਕਿੰਨੇ ਤੁਸੀਂ ਵੇਖ ਦੋਗੇ ਕਿੰਨੇ ਐਕਸੀਡੈਂਟ ਸਾਂਡਾ ਨਾਲ ਹੀ ਹੁੰਦੇ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਤੋਂ ਬਸ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਅਵਾਰਾ ਪਸ਼ੂ ਹੈਗੇ ਆ ਜਾਂ ਕੁੱਤੇ ਵਗੈਰਾ ਹੈਗੇ ਆ, ਉਹਨਾਂ ਦਾ ਅਰੇਂਜ ਸਹੀ ਢੰਗ ਨਾਲ ਕੀਤਾ ਜਾਵੇ, ਤਾਂ ਕਿ ਇਹ ਨਾ ਕੋਈ ਬੱਚਿਆਂ ਨੂੰ ਪਰੇਸ਼ਾਨੀ ਨਾ ਹੋਵੇ, ਵੱਡਿਆਂ ਨੂੰ ਪਰੇਸ਼ਾਨੀ ਨਾ ਹੋਵੇ, ਜਾਂ ਬਜ਼ੁਰਗ ਜੋ ਸਭ ਤੋਂ ਜ਼ਿਆਦਾ ਬਜ਼ੁਰਗਾਂ ਨੂੰ ਪਰੇਸ਼ਾਨੀ ਨਾ ਹੋਵੇ।
ਜਿਹੜਾ ਪਲਾਟ ਹੈ, ਕਿੰਨੀ ਦੇਰ ਤੋਂ ਇਦਾਂ ਹੀ ਖਾਲੀ ਪਿਆ ਹੈ?
ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਖਾਲੀ ਪਏ, ਤੇ ਕੂੜੇ ਦੇ ਢੇਰ ਐਵੇਂ ਹੀ ਲੱਗੇ ਰਹਿੰਦੇ ਹੈਗੇ, ਕੋਈ ਚੱਕਦਾ ਹੀ ਨਹੀਂ ਹੈਗਾ।
ਬੀਬੀ ਜੀ, ਜਿਹੜੀ ਪ੍ਰੋਬਲਮ ਹੈ ਕਿੰਨੀ ਦੇਰ ਤੋਂ ਇਦਾਂ ਹੀ ਚੱਲੀ ਆ ਰਹੀ ਹੈ?
ਇਹ ਬੇਟੇ ਬਹੁਤ 10-15 ਸਾਲ ਤੋਂ ਚੱਲੀ ਆਈ। ਸਾਡਾ ਐਡਾ ਕੁ ਮਹੱਲਾ ਗੰਦਾ ਹੋ ਗਿਆ ਨਾ, ਸਾਨੂੰ ਖੁਦ ਨੂੰ ਸ਼ਰਮ ਆਉਂਦੀ। ਸਾਡੇ ਘਰੇ ਕੋਈ ਗੈਸਟ ਆਵੇ ਨਾ ਤੇ ਅਸੀਂ ਸੋਚਦੇ ਹਾਂ ਕਿ ਉਹ ਕਹਿਣਗੇ ਇਹੋ ਜਿਹੇ ਗੰਦੇ ਮਹੱਲੇ 'ਚ ਰਹਿੰਦੇ ਨੇ, ਆਹ ਵੇਖੋ ਕਿੰਨੀ ਗੰਦਗੀ ਹੈ। ਤੇ ਇਸ ਮਕਾਨ ਦੇ ਪਿੱਛੇ ਹੀ ਇੱਥੇ ਗੰਦਗੀ ਹੈ, ਇਸ ਮਕਾਨ ਦੇ ਪਿੱਛੇ ਹੀ ਇੱਥੇ ਗੰਦਗੀ ਹੈ। ਨਾ ਮਕਾਨ ਵਿਕੇ, ਨਾ ਇੱਥੋਂ ਲੋਕੀ ਗੰਦ ਸੱਟਣੋਂ ਹਟਣ, ਨਾ ਗਾਵਾਂ ਵੀ ਇੱਥੇ ਅੰਦਰ ਆਣ ਕੇ ਮਰ ਜਾਂਦੀਆਂ ਨੇ।
ਕਿੰਨੀ ਕੁ ਦੇਰ?
ਸਾਨੂੰ ਬਹੁਤ ਜ਼ਿਆਦਾ ਉਹਨੂੰ ਇੰਨਾ ਬਹੁਤ ਜ਼ਿਆਦੀਆਂ, ਕੋਈ ਚਾਰ ਪੰਜ ਕਿੰਨੀਆਂ 10, 15, 20 ਤਾਂ ਸਾਨੂੰ ਆ ਨਾ 2 ਸਾਲਾਂ ਵਿੱਚ ਹੀ ਹੋ ਗਈਆਂ ਨੇ, ਤੇ ਪਹਿਲੋਂ ਪਤਾ ਨਹੀਂ ਕਿੰਨੀਆਂ ਕੁ ਚੁਕਾਈਆਂ ਨੇ।
ਹੁਣ ਤੱਕ ਕਿੰਨੀਆਂ ਗਾਵਾਂ ਚੁਕਾ ਚੁੱਕੇ ਹੋ ਤੁਸੀਂ?
ਤੇ ਸਾਨੂੰ ਤਾਂ ਬਹੁਤ ਇਹ ਸਾਡੇ ਵਾਸਤੇ ਤੇ ਸ਼ਰਮ ਦੀ ਗੱਲ ਹੈ ਕਿ ਅਸੀਂ ਇਹੋ ਜਿਹੇ ਗੰਦੇ ਮਹੱਲੇ 'ਚ ਰਹਿੰਦੇ ਹਾਂ। ਸਾਡੇ ਘਰੇ ਗੈਸਟ ਆਉਂਦੇ ਨੇ, ਸਾਨੂੰ ਸ਼ਰਮ ਆਉਂਦੀ ਕਿ ਉਹ ਕਹਿਣਗੇ ਕਿ ਸਾਡੇ ਸਹੁਰਿਆਂ ਦਾ ਘਰ ਇਹੋ ਜਿਹੇ ਮਹੱਲੇ 'ਚ।
ਬਿਲਕੁਲ ਠੀਕ ਹੈ ਜੀ। ਭਾਈ ਸਾਹਿਬ, ਜਿਹੜੇ ਮੁਹੱਲੇ 'ਚ ਤੁਸੀਂ ਰਹਿ ਰਹੇ ਜੀ, ਕੀ ਨਾਮ ਹੈ ਜੀ ਮੁਹੱਲੇ ਦਾ?
ਰੇਲਵੇ ਬਸਤੀ, ਹੈਂ? ਰੇਲਵੇ ਬਸਤੀ ਰਹਿ ਰਹੇ ਹਾਂ ਜੀ।
ਇਹ ਕਿਹੜਾ ਮੁਹੱਲਾ ਹੈ ਜੀ ਤੁਸੀਂ ਰਹਿ ਰਹੇ ਹੋ?
ਰੇਲਵੇ ਬਸਤੀ ਜੀ, ਜੀਵਨ ਦੇ ਸਕੂਲ ਦੇ ਬਿਲਕੁਲ ਨਾਲ ਹੈ ਜੀ, ਬੈਕ ਸਾਈਡ ਤੇ।
ਕਿੰਨੀ ਦੇਰ ਤੋਂ ਅਜਿਹੀ ਗੰਦਗੀ ਦੇ ਜਿਹੜੇ ਢੇਰ ਲੱਗਿਆ ਪਿਆ ਨੇ ਜੀ?
ਜੀ, 10-15 ਸਾਲ ਹੀ ਹੋ ਗਏ ਜੀ। ਇਹ ਤਾਂ ਉਵੇਂ ਹੀ ਆ ਸੇਮ, ਮਤਲਬ ਕਿ ਨਾ ਇੱਥੇ ਕੋਈ ਚੇਂਜ ਆਇਆ। ਬੜੀ ਵਾਰ ਇਹਨਾਂ ਨੂੰ ਕਿਹਾ ਹੈ, ਇਹ ਨਾ ਇਹਨਾਂ ਨੂੰ ਸੇਲ ਕਰ ਰਹੇ ਆ। ਬੜੇ ਲੋਕੀ ਲੈਣ ਵੀ ਆਏ ਸੀ, ਇਹਨਾਂ ਨੇ ਨਹੀਂ ਵੇਚਦੇ ਪਏ। ਕਿਰਾਏਦਾਰ ਬਿਠਾਉਂਦੇ, ਉਹ ਵੀ ਮਤਲਬ ਕਿ ਉਹ ਵੀ ਉਹੋ ਜਿਹੇ ਬਿਠਾ ਦਿੰਦੇ ਆ, ਮਤਲਬ ਕਿ ਨਹੀਂ ਸਫਾਈ ਹੈਗੀ, ਕੋਈ ਕੁਛ ਵੀ ਹੈ ਨਹੀਂਗਾ। ਉਹ ਫਿਰ ਕੂੜਾ ਲੋਕਾਂ ਨੇ ਸਿੱਟਣਾ ਹੀ ਹੈ, ਜਦੋਂ ਸਾਡੇ ਕੂੜਾ ਸਿੱਟਦੇ ਇੱਥੇ। ਮੰਡੀ ਵਾਲਾ ਕੋਈ ਆਉਂਦਾ ਨਹੀਂ। ਬੜੀ ਵਾਰ ਇੱਥੇ ਕਹਿ ਕੇ ਆਏ ਮਾਰਕੀਟ ਕਮੇਟੀ, ਕੋਈ ਸਫਾਈ ਨਹੀਂ ਹੈਗੀ, ਕੋਈ ਬੰਦੇ ਇੱਥੇ ਆਉਂਦੇ ਨਹੀਂ, ਕੋਈ ਸਮਾਨ ਨਹੀਂ ਚੱਕਦਾ ਇੱਥੇ, ਕੁਛ ਨਹੀਂ ਕਰਦਾ।
ਜਿਹੜੇ ਪਸ਼ੂ ਮਰ ਜਾਂਦੇ, ਇਹਦੇ ਬਾਰੇ ਕੀ ਕੋਈ ਵਿਚਾਰ ਨੇ ਤੁਹਾਡੇ?
ਉੱਥੇ ਉਵੇਂ ਹੀ ਜੀ ਬੱਚੇ ਖੇਡਦੇ ਆ, ਪਸ਼ੂ, ਸਮੈਲ ਆਉਂਦੀ ਜੀ, ਸਾਰੇ ਪਰੇਸ਼ਾਨ ਆ ਗਲੀ ਸਾਰੇ ਜਣੇ ਹੀ, ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਥੇ ਜੀ।
ਮਹੀਨੇ ਦੇ ਵਿੱਚ ਇੱਕ ਦੋ ਚਾਂਸ ਹੋ ਜਾਂਦੇ ਇਦਾਂ?
ਬਿਲਕੁਲ ਬਿਲਕੁਲ ਹੁੰਦੇ ਆ ਜੀ। ਬਿਮਾਰ ਐਸਾ ਠੀਕ ਨਹੀਂ ਹੈਗੇ, ਬਜ਼ੁਰਗ ਠੀਕ ਨਹੀਂ ਹੈਗੇ ਤੇ ਉਸ ਤੇ ਬੁਰਾ ਹਾਲ ਹੋ ਜਾਂਦਾ ਜੀ। ਬੱਚੇ ਬਾਹਰ ਖੇਡਦੇ ਆ, ਉਹ ਕਿੱਥੇ ਨਾ ਖੇਡ ਸਕਦੇ ਨਾ ਕੁਛ ਹੋ ਸਕਦਾ। ਬੱਚੇ ਬਾਹਰ ਆਉਂਦੇ ਹੀ ਨਹੀਂ ਗੇ, ਗੱਡਾ ਡਰਾਈਵਰ ਕੋਈ ਭੇਜਦਾ ਨਹੀਂ ਬਾਹਰ ਬੱਚਿਆਂ ਨੂੰ। ਹਾਂ ਜੀ।